ਸਤਿ ਸ੍ਰੀ ਅਕਾਲ ਜੀ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਕੁੜੀ ਦਾ ਰਿਸ਼ਤਾ ਹੈ। ਰਿਸ਼ਤੇ ਦੀ ਜਾਣਕਾਰੀ ਧਿਆਨ ਦੇ ਨਾਲ ਸਮਝ ਕੇ ਉਸ ਤੋਂ ਬਾਅਦ ਤੁਸੀਂ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਹੋ। ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਗੋਤ ਸੇਖੋਂ। ਕੁੜੀ ਦੀ ਪੜ੍ਹਾਈ ਡਿਗਰੀ ਕੈਨੇਡਾ ਤੋਂ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਤਿੰਨ ਇੰਚ। ਇੱਕ ਭਰਾ ਮੈਰਿਡ, ਕੈਨੇਡਾ ਵਿੱਚ ਸਿਟੀਜ਼ਨ ਨੇ। ਪਿਤਾ ਸਰਕਾਰੀ ਮੁਲਾਜ਼ਮ, ਰਿਟਾਇਰਡ। ਕੁੜੀ ਕੈਨੇਡਾ ਸਰੀ ਦੇ ਵਿੱਚ ਵਰਕ ਪਰਮਿਟ ਤੇ ਹੈ, ਵਧੀਆ ਜੌਬ ਕਰਦੇ, ਚੰਗੀ ਸੈਲਰੀ। ਕੁੜੀ ਵਧੀਆ ਵੈਲ ਸੈਟਲਡ ਫੈਮਿਲੀ ਤੋਂ, ਸੋਹਣੀ ਸੁਨੱਖੀ ਤੇ ਸਮਝਦਾਰ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੋਵੇ। ਲੁਧਿਆਣਾ ਏਰੀਏ ਨੂੰ ਪਹਿਲ। ਸਿਰਫ ਪੀਆਰ ਤੇ ਸਿਟੀਜ਼ਨ ਹੀ ਪਰਿਵਾਰ ਦੇ ਨਾਲ ਸੰਪਰਕ ਕਰਨ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।